ਤੁਹਾਡਾ ਫੋਰਮੈਨ ਜੇ, ਪਹਿਲੇ ਦਿਨ ਹੀ ਗਿਆ ਤਾਂ ਨਾਲ ਦਾ ਇਹਨੂੰ ਛੱਡ ਕੇ ਆਇਆ ਤੇ ਪਤਾ ਨਹੀਂ ਇਹਨੇ ਟਰੈਕਟਰ ਨੂੰ ਕੀ ਕਰਤਾ ਜੇ। ਹੁਣ ਟਰੈਕਟਰ ਖੋਲ੍ਹਣ ਦੇ ਜੇ, ਖੋਲ੍ਹ ਕੇ ਵੇਹਨੇ ਭਲਾ ਕੀ ਹੋਇਆ। ਗੇਅਰ ਹੀ ਨਹੀਂ ਪੈਣ ਦੇ, ਇਹਨੇ ਪਤਾ ਨਹੀਂ ਕਿਹੜੇ ਹਿਸਾਬ ਨਾਲ ਪੁੱਠਾ ਸਿੱਧਾ ਗੇਅਰ ਮਾਰਿਆ ਜੇ। ਆਹ ਡਰਾਈਵਰ ਜੇ, 1000 ਰੁਪਈਆ ਦਿਹਾੜੀ ਮੰਗਦਾ ਜੇ। ਹੈਂ, ਜਾਚ ਹੈਗੀ ਨਹੀਂ ਹਲੀ ਟਰੈਕਟਰ ਦੀ, ਤਾਂ ਆਹ ਵੀਰ ਖੋਲ੍ਹਣ ਦਿਆ ਜੇ। ਮਿਸਤਰੀ, ਕਿਹੜੀ ਚੀਜ਼ ਟੁੱਟੀ ਦੀ?
ਫੋਰਕ 4 ਨੰਬਰ।
4 ਨੰਬਰ ਚੌਥਾ ਪਾਉਣ ਲੱਗਾ ਸੀ ਮੀਡੀਅਮ, ਤੇ ਉਹਨੇ ਸਿੱਧਾ ਹੀ ਪਾ ਤਾ ਥੋੜ੍ਹਾ ਜਿਹਾ ਗੇਅਰ। ਗੇਅਰ ਵਿੱਚ ਨਿਊਟਰਲ ਕਰਕੇ ਪਾਈ ਦਾ, ਉਹਨੇ ਸਿੱਧਾ ਹੀ ਗੇਅਰ ਮਾਰਿਆ। 4 ਨੰਬਰ ਦੀ ਨਵੀਂ ਪਈ ਆ ਸੀਲਾਂ ਵਾਲੀ ਹਲੇ, ਫੋਰਕ ਤੋੜ ਕੇ ਸੁੱਟਤੀ। ਹੁਣ ਚਲੋ ਪਾਉਨੇ ਆ, ਪਾਉਣੀ ਤੇ ਪੈਣੀ ਆ, ਹੁਣ ਡਰਾਈਵਰ ਦੇ ਪੱਲੇ ਥੋੜ੍ਹਾ ਪਾਉਣੀ ਵਿਚਾਰੇ ਦੇ। ਅੱਗੇ ਉਹਦੀ ਓਨੀ ਕੁ ਦਿਹਾੜੀ ਹੁੰਦੀ ਹੈ। ਅੱਜ ਜੈਨ ਜੂਨ ਵੀ ਨਵੇਂ ਪਾਉਣੇ ਪੈਣੇ ਆ। 22-23 ਮਾਡਲ ਆ ਮੇਰੇ ਹਿਸਾਬ ਨਾਲ, 23 ਕੁ ਮਾਡਲ ਆ, 855 ਸਾਈਡ ਗੇਅਰ। ਹਾਂਜੀ, ਅੱਜ ਆਪਣੇ JCB ਲੱਗ ਪਈ ਆ ਤੇ ਵੇਖੋ ਮਿੱਟੀ ਵਾਲੀਆਂ ਟਰਾਲੀਆਂ, ਤਿੰਨ ਟਰਾਲੀਆਂ ਹੈਗੀ, 2 ਕਿੱਲਿਆਂ ਦੀ ਲੀਡ ਆ, ਤਿੰਨੇ ਟਰਾਲੀਆਂ ਚੱਲੀ ਜਾਂਦੀਆਂ ਵਧੀਆ। ਤੇ ਬਾਕੀ 1000 ਕੁ ਟਰਾਲੀ ਆਪਾਂ ਪਾਉਣੀ ਜੇ। ਤੇ ਬਾਕੀ ਤੁਹਾਨੂੰ ਰੋਜ਼ ਦੇ ਰੋਜ਼ ਪੱਧਰੀ ਜਿੱਦਾਂ ਕਰਨੀ ਆ, ਸਾਰਾ ਕੁਝ ਵਿਖਾਈ ਜਾਵਾਂਗੇ। ਟਰੈਕਟਰ ਹੋ ਗਿਆ ਸਹੀ, ਰੈਡੀ ਹੋ ਗਿਆ, ਹੁਣ ਪੈਣ ਲੱਗ ਪਿਆ ਵਧੀਆ ਗੇਅਰ। ਆ ਵੇਖੋ, ਤੇ ਹੁਣ ਵਾਇਰਿੰਗ ਇਹਦੀ ਨਹੀਂ ਜਗਦਾ, ਲਾਈਟਾਂ ਫਿਊਜ਼ ਉੱਡੇ ਸਾਰੇ। ਹੁਣ ਇੱਕ ਅੱਗੇ ਨਹੀਂ ਕੋਈ ਜਗਦਾ, ਤੇ ਹੁਣ ਆਹ ਲਾਈਟਾਂ ਨਵੀਆਂ ਲਵਾਈਆਂ ਆਹ ਵਾਲੀਆਂ, ਇਹ ਸਾਰਾ ਕੁਝ ਹੀ ਦਿਖੀ ਜਾਂਦਾ ਇਹਦੇ ਨਾਲ। ਬਹੁਤ ਜ਼ਿਆਦਾ ਚਾਨਣ ਇੱਧਰ, ਇੱਥੇ ਚੈੱਕ ਕਰੋ। ਤੇ ਹੁਣ ਕਿਰਾਏ ਦੀ ਵੀ ਜਗ ਪਈਆਂ ਮਗਰ ਲਾਈਟਾਂ। ਉਹਨਾਂ ਲਾਈਟਾਂ ਵਾਲੇ ਦੇ ਵੱਟ ਨਿਕਲ ਗਏ ਸਾਰੇ। ਹੁਣ ਰਹਿ ਗਿਆ ਸੁੱਚ ਥੋੜ੍ਹੇ ਜਿਹੇ ਲੱਗਣ ਵਾਲੇ, ਉਹ ਮੁੰਡੇ ਨੇ ਆ ਲਿਆਂਦੇ ਆ, ਲਾਉਣ ਲੱਗਾ ਸੁੱਚ। ਚਲੋ ਜੀ, ਲਾ ਮਿੱਤਰਾ ਸੁੱਚ।